8 ਦੇ ਵਿੱਚ ਟੌਪ 30 ਇਨਵਾਇਰਨਮੈਂਟਲਿਸਟ ਦੇ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ। ਸਰ, ਸੰਤ ਸੀਚੇਵਾਲ, ਸਰ, ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਦਿੱਤਾ ਗਿਆ, ਪਦਮ ਸ਼੍ਰੀ। ਸਰ, ਸੰਤ ਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ, ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ। ਸਰ, ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ, ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ, ਇਸ ਹਾਊਸ ਦੇ ਨੁਮਾਇੰਦੇ ਹੈ। ਤੇ ਮੈਂ ਜਾਣਨਾ ਚਾਹੂੰਗਾ, ਇਹ ਲਾਡੀ ਜੀ ਬੈਠੇ ਇੱਥੇ, ਐਮਐਲਏ ਸ਼ਾਹਕੋਟ, ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ? ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ? ਇਹ ਦੱਸਣ ਜਾਣ, ਇਹ ਦੱਸਣ ਜਾਣ। ਕੀ ਐਮਐਲਏ ਸ਼ਾਹਕੋਟ ਦੱਸਣਗੇ? ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਹੈ ਸਰ ਵਾਤਾਵਰਣ ਦੇ ਲਈ, ਸੀਚੇਵਾਲ ਮਾਡਲ ਸਰ, ਥਾਪੜ ਮਾਡਲ ਹੈ ਕੀ? ਸੀਚੇਵਾਲ ਮਾਡਲ ਦਾ ਰਿਫਾਈਨਡ ਵਰਜ਼ਨ ਹੈ।
ਇਹਨਾਂ ਨੇ ਉਹ ਸ਼ੁਰੂ ਕਰਾਇਆ।
ਸਰ, ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ, ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ। ਅੱਜ ਸਰ ਕੋਈ ਬਾਬੇ ਨਾਨਕ ਦੇ ਦਰਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ, ਅਸੀਂ ਉਹਦੀ ਵੀ ਇਸ ਹਾਊਸ 'ਚ ਬੇਇੱਜ਼ਤੀ ਕਰਤੀ ਸਰ। ਜਿਹਨੂੰ ਦੇਸ਼ ਪਦਮ ਸ਼੍ਰੀ ਦਿੰਦਾ ਹੈ, ਦੇਸ਼ ਦਾ ਰਾਸ਼ਟਰਪਤੀ ਕਹਿੰਦਾ ਹੈ ਕਿ ਹਰ, ਸਰ ਅਬਦੁਲ ਕਲਾਮ ਜੀ ਨੇ ਕਿਹਾ ਹੈ ਕਿ ਹਰ ਸੂਬੇ ਕੋਲ ਸੰਤ ਸੀਚੇਵਾਲ ਵਰਗਾ ਸੰਤ ਹੋਵੇ, ਅਸੀਂ ਉਹਦੀ ਵੀ ਬੇਇੱਜ਼ਤੀ ਕਰਤੀ ਸਰ। ਸਰ, ਇਹ ਹਾਊਸ ਨਿੰਦਾ ਪ੍ਰਸਤਾਵ ਦੇਵੇ ਸਰ। ਇੰਨੇ ਮਹਾਨ ਸੰਤ ਦੀ ਨਿੰਦਿਆ, ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਜਾਂ ਇਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ?
ਹੁਣ ਜਾਣਾ ਤੁਸੀਂ ਸਾਰੇ ਨੇ, ਸਾਰੇ ਜਾਣਗੇ ਹੁਣ।
ਸਰ, Sir, they should be expelled.
ਪ੍ਰਗਟ ਸਿੰਘ ਜੀ, ਬਹਿ ਜਾਓ ਯਾਰ, ਬਹਿ ਜਾਓ।
Sir, Times magazine ਕਹਿੰਦੀ ਹੈ 30 ਵਰਲਡ ਦੇ 30 environmentalist, missile man of India ਉਹਨਾਂ ਨੂੰ ਪੂਜਦਾ, ਐਨਜੀਟੀ ਦਾ ਚੇਅਰਮੈਨ ਉਹਨਾਂ ਨੂੰ ਮੰਨਦਾ, ਪਰ ਸਾਡੀ ਬਦਕਿਸਮਤੀ ਹੈ।
ਉਹ ਸਾਡੀ ਵੀ ਸੁਣ ਲਿਆ। ਬਾਜਵਾ ਸਾਹਿਬ, ਮਾਫੀ ਮੰਗ ਲਓ, ਮਾਫੀ ਮੰਗੋ, ਗੱਲ ਖਤਮ ਕਰੋ।
ਸਰ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਸਰ,
ਦੇਖੋ, ਜਿੱਥੋਂ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ, ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ। ਉਹਨਾਂ ਦਾ ਸਨਮਾਨ ਉਹ ਹਮੇਸ਼ਾ ਰਹੇਗਾ। ਅਮਨ ਅਰੋੜਾ ਜੀ।
ਮਾਨਯੋਗ ਸਪੀਕਰ ਸਾਹਿਬ,
ਅਮਨ ਅਰੋੜਾ ਜੀ, ਅਮਨ ਅਰੋੜਾ ਜੀ।
ਸਪੀਕਰ ਸਾਹਿਬ।
ਆ, ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਅੱਜ ਆ, ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨੂੰ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ। ਉਸ ਇਨਸਾਨ ਵਾਸਤੇ ਉਹ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਣ ਦਾ ਮਸੀਹਾ ਕਿਹਾ ਜਾਂਦਾ। ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ ਜੱਜ, ਉਹਨਾਂ ਨੇ 2025 ਦੀ ਵਾਟਰ, ਜਿਹੜਾ ਵਰਲਡ ਵਾਟਰ ਦੇ ਡੇ ਦੇ ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸੀਚੇਵਾਲ ਮਾਡਲ ਲਾਗੂ ਹੋਣਾ ਚਾਹੀਦਾ। ਉਹਦੇ ਤੇ ਇਹਨਾਂ ਨੇ ਨਿੰਦਣਯੋਗ ਟਿੱਪਣੀ ਕੀਤੀ ਆ। ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ। ਇਹੋ ਜਿਹੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲਓਪੀ ਬਣਾ ਕੇ ਰੱਖਿਆ। ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਦੀ ਕਿ ਕੱਢੋ ਬਾਹਰ, ਕੋਈ ਫਰੈਸ਼ ਦਿਮਾਗ ਦਾ ਬੰਦਾ ਐਲਓਪੀ ਬਣਾਓ, ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ।
ਬੈਠ
ਔਰ ਮੈਂ ਇਹ ਚਾਹੁੰਦੀ ਹਾਂ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ। ਜਿਹੜੀ ਇਹਨਾਂ ਨੇ ਭਾਸ਼ਾ ਵਰਤੀ ਆ, ਇਹ ਬਹੁਤ ਨਿੰਦਣਯੋਗ ਹੈ ਜੀ।
ਬੈਠ ਬੈਠ, ਬੈਠੋ। ਆਪਾਂ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ, ਕਿਸੇ ਦੀ ਗੱਲ ਤਾਂ ਇਤਰਾਜ਼ ਹੋ ਸਕਦਾ ਹੈ। ਜੀ ਬਾਜਵਾ ਜੀ, ਬੋਲੋ।
ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੇ।
ਕਿਵੇਂ ਜੀ?
ਨਹੀਂ, ਮੇਰਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ।
ਨਹੀਂ ਨਹੀਂ, ਬਿਲਕੁਲ ਨਹੀਂ।
I stand by what I said. I stand by what I said. She cannot intimidate me. ਸੋ ਇਸ ਗੱਲ ਕਾਰਨ ਮੈਂ ਜਿਹੜੀ ਗੱਲ ਹੈ, ਲਓ ਆਪਾਂ ਹੁਣ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ।
ਤੁਸੀਂ ਜਵਾਬ ਦੇ ਸਕਦੇ ਹੋ ਉਹਨਾਂ ਨੂੰ। ਜੀ ਜੀ,
ਹਾਂਜੀ, ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ, ਬਹੁਤ ਸਾਰਾ ਦੇਸ਼ ਇਹ ਚਾਹੁੰਦਾ ਹੈ, ਵਿਸ਼ੇਸ਼ ਤੌਰ ਹਰ ਹਿੰਦੁਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਨੇ, ਉਹਨਾਂ ਦੀ ਅਨਪੈਰਲਲਡ ਕੁਰਬਾਨੀ ਜਿਹੜੀ ਹੈ, ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ, ਉਹਨੂੰ ਭਾਰਤ ਰਤਨਾ ਨਹੀਂ ਮਿਲ ਸਕਿਆ। ਇੱਕ ਸਾਡਾ ਭਾਈ ਹੈ ਸਰ ਭਗਵੰਤ ਸਿੰਘ ਘੱਗੇ ਪਿੰਡ ਦਾ, ਤੁਹਾਡੇ ਕੋਲ ਵੀ ਆਇਆ, ਮੈਂ ਵੇਖੀਆਂ ਫੋਟੋਜ਼, ਤੁਹਾਡੇ ਨਾਲ ਵੀ ਨੇ, ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ। ਉਹ ਚੁੱਪ ਹੋ ਕੇ ਬਹਿ ਜਾ ਬੀਬਾ, ਬਹਿ ਜਾ ਇੱਥੇ, ਤੇਰੇ ਕਹਿਣ ਤੇ ਮੈਂ ਮਾਫੀ ਮੰਗਣ ਲੱਗਾ।
ਚਲੋ ਬੈਠ,
ਮੈਂ ਸਟੈਂਡ ਕਰਨਾ, whatever I said, I stand by that. He is a contractor. In no way is he a technical person. ਹਾਂ, ਮੈਂ ਉਸੇ ਤੇ ਕਰਨਾ ਜਿਹੜੀ ਧਿਆਨ ਨਾਲ। ਸਪੀਕਰ ਸਾਹਿਬ, ਤੁਸੀਂ, are you running or is she running this house?
ਚਲੋ ਬੀਬਾ ਜੀ ਬੈਠ, ਬੀਬਾ ਜੀ ਬੈਠੋ, ਬੈਠ।